ਕਰੋ, ਧਿਆਨ ਨਾਲ ਸਰਵਣ ਕਰੋ। ਇੱਕ ਤਾਂ ਹੁੰਦਾ ਜਾਣਨਾ, ਇੱਕ ਹੁੰਦਾ ਬੁੱਝਣਾ। ਮਹਾਰਾਜ ਕਹਿੰਦੇ ਚਾਹੇ ਸਾਰੀ ਜ਼ਿੰਦਗੀ ਪੜ੍ਹੀ ਜਾ, ਸਾਰੀ ਦੁਨੀਆ ਭਰ ਦੀਆਂ ਲਾਇਬ੍ਰੇਰੀਆਂ ਪੜ੍ਹਦੇ, ਤੇਰੇ ਇਹ ਨੌਲੇਜ ਤੋਂ ਗਾਹਾਂ ਨਹੀਂ ਜਾਣੀਆਂ, ਬੁੱਧੀ ਮੰਡਲ ਦੇ ਅੰਦਰੋਂ ਨਹੀਂ ਜਾਣੀਆਂ। ਇਹ ਜੋ ਤੈਨੂੰ ਉਪਾਧੀ ਪ੍ਰਾਪਤ ਹੋਈ, ਤੈਨੂੰ ਜਾਣਨ ਦੀ ਹੋਈ, ਗਿਆਨੀ ਕਹਿਣਗੇ ਤੈਨੂੰ, ਗਿਆਨਵਾਨ, PhD ਹੋਏਗਾ, ਡੀ ਲਿਟ ਹੋਏਗਾ, ਜਾਣ ਲਿਆ ਤੈਂ ਬਹੁਤ ਕੁਛ। ਲੇਕਿਨ ਜਾਣੇ ਹੋਏ ਨੂੰ ਬੁੱਝਣਾ ਹੋਰ ਫਰਕ ਹੈ, ਜਾਣਨਾ ਹੋਰ ਹੈ, ਬੁੱਝਣਾ ਹੋਰ ਹੈ। ਮਹਾਰਾਜ ਕਹਿੰਦੇ ਪੜ੍ਹ ਲੈ ਜਿੰਨਾ ਪੜ੍ਹਨਾ ਹੈ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਵਰਸ ਵਰਸ, ਪੜ੍ਹੀਐ ਜੇਤੈ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ। ਨਾਨਕ ਲੇਖੇ ਇੱਕ ਗੱਲ ਹੋਰ, ਬਾਕੀ ਕੀ ਹੈ? ਕਹਿੰਦੇ ਫਿਰ, ਕਹਿੰਦੇ ਬਾਕੀ ਸਾਰੀ ਹਉਮੈ ਦੀ ਮਧਾਣੀ ਰਿੜਕਣੀ ਹੈ, ਝਖਣਾ ਝਾਕ ਹੋ ਰਿਹਾ, ਮਧਾਣੀ ਹੈ ਇੱਕ ਫਿਰਦੀ, ਤੇ ਉਹ ਮਧਾਣੀ ਕੀ ਕਰੇਗੀ? ਇਹਨੂੰ ਸ਼ਬਦ ਨਹੀਂ ਸੁਣਨ ਦੇਗੀ। ਮਾਇਆ ਧਾਰੀਆ ਤੰਨਾ ਬੋਲਾ, ਸ਼ਬਦ ਨਾ ਸੁਣੀ, ਬਹੁਤ ਰੋਲ ਘਚੋਲਾ ਮੱਚਿਆ ਹੋਇਆ। ਉਹ ਜਾਣਨ ਦੀ ਅਵਸਥਾ 'ਚ ਤਾਂ ਆ ਗਿਆ। ਇੱਕ ਤਾਂ ਅਣਜਾਣ ਨੇ ਬਿਲਕੁਲ, ਕੁਛ ਨਹੀਂ ਜਾਣਦੇ, ਕਿਸੇ ਗੱਲ ਦਾ ਨਹੀਂ ਪਤਾ। ਇੱਕ ਇਹਨਾਂ ਨੇ ਜਾਣ ਲਿਆ। ਜਾਣਨ ਵਾਲਿਆਂ ਨੂੰ ਮਹਾਰਾਜ ਪ੍ਰਵਾਨ ਨਹੀਂ ਕਰਦੇ ਵੀ ਤੈਂ ਕੀ ਜਾਣਿਆ, ਪੜ੍ਹ ਲਿਆ ਤੈਂ, ਪੜ੍ਹ ਕੇ ਜਾਣ ਲਿਆ। ਕਹਿੰਦੇ ਪੜ੍ਹਿਆ ਨਹੀਂ ਭੇਦ, ਪੜ੍ਹਿਆ ਤੇ ਤਾਂ ਨਹੀਂ ਪਤਾ ਲੱਗਣਾ, ਬੁੱਝਿਆ ਭਾਵਨਾ, ਤੈਨੂੰ ਬੁੱਝਣ ਦੀ ਲੋੜ ਪੈਣੀ ਹੈ। ਸੋ ਇਹ ਬੁੱਝਣਾ ਤੇ ਪੜ੍ਹਨਾ, ਜਾਣਨਾ ਦੋ ਅੱਡ ਅੱਡ ਗੱਲਾਂ ਨੇ। ਜਾਣਨ ਵਾਲੇ ਨੂੰ ਤਾਂ ਮਹਾਰਾਜ ਕਈ ਥਾਵਾਂ ਦੇ ਉੱਤੇ ਮਿਰਤਕ ਕਿਹਾ, ਮੁਰਦਾ ਕਿਹਾ, ਮੁਰਦਾ। ਧਿਆਨ ਦਿਓ, ਬਾਣੀ ਦੇ ਅੰਦਰ ਵਿਚਾਰ ਕਰਿਆ ਕਰੋ। ਕਿਹਨੂੰ ਕਿਹਾ? ਕਹਿੰਦੇ ਜਿਹੜਾ ਸਾਰਿਆਂ ਨਾਲੋਂ ਵੱਡਾ ਗਿਆਨੀ ਹੈ, ਉਹਨੇ ਗੱਲ ਬੁੱਝੀ ਨਹੀਂ ਹੈ, ਇਸ ਕਰਕੇ ਮੁਰਦਾ ਹੈ। ਜਾਣ ਤਾਂ ਲਈ ਉਹਨੇ, ਲਾਇਬ੍ਰੇਰੀਆਂ ਦੀਆਂ ਲਾਇਬ੍ਰੇਰੀਆਂ ਪੜ੍ਹ ਲਈਆਂ, ਬੇਅੰਤ ਜ਼ਬਾਨਾਂ ਦੇ ਵਿੱਚ ਬੋਲ ਸਕਦਾ, ਲੈਕਚਰ ਦੇ ਸਕਦਾ, ਪਰ ਮਰਿਆ ਹੋਇਆ। ਅਤਿ ਸੁੰਦਰ, ਕੁਲੀਨ, ਚਤਰ, ਮੁਖ, ਗਿਆਨੀ, ਧਨਵੰਤ। ਚਤਰ ਵੀ ਹੱਦ ਤੋਂ ਅਤ ਜਿਹੜਾ ਹੈ ਹਰੇਕ ਅੱਖਰ ਨਾਲ ਲੱਗਦਾ। ਐਕਸਟਰੀਮ ਦਾ ਉਹ ਸੋਹਣਾ ਹੋਵੇ, ਐਕਸਟਰੀਮ ਦਾ ਚਤਰ ਹੋਵੇ, ਸੁੰਦਰ ਹੋਵੇ, ਕੁਲ ਦਾ ਮਾਲਕ ਹੋਵੇ ਤੇ ਧਨ ਦਾ ਮਾਲਕ ਹੋਵੇ, ਤੇ ਫਿਰ ਹੈ ਕੀ? ਕਹਿੰਦੇ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਮਰਿਆ ਹੋਇਆ ਬੰਦਾ, ਬੁਝਿਆ ਹੋਇਆ ਬੰਦਾ, ਬੁਝਿਆ ਹੋਇਆ। ਬੁਝੇ ਯਾਰ ਬੁੱਝੇ 'ਚ ਫਰਕ ਹੁੰਦਾ, ਅੱਖਰ ਨੇੜੇ ਨੇੜੇ ਹੀ ਨੇ। ਜਿਹਨੇ ਬੁੱਝ ਲਿਆ ਉਹ ਜਿਉਂਦਾ, ਜਿਹੜਾ ਬੁਝਿਆ ਹੋਇਆ ਉਹ ਫਿਊਜ਼ਡ ਹੈ।
ਸੋ ਪ੍ਰਵਾਨ ਨਹੀਂ ਕੀਤਾ ਇਸ ਚੀਜ਼ ਨੂੰ, ਜਾਣਨ ਨੂੰ ਗੁਰੂ ਮਹਾਰਾਜ ਨੇ ਪ੍ਰਵਾਨ ਨਹੀਂ ਕੀਤਾ। ਅਕਲ ਜ਼ਰੂਰੀ ਹੈ, ਲੇਕਿਨ ਅਕਲਾਂ ਮਹਾਰਾਜ ਕਹਿੰਦੇ ਇਹਨਾਂ ਨੂੰ ਜਾਣ ਦੇ, ਅਕਲਾਂ ਸਿਆਣਪਾਂ ਖਤਮ ਕਰ ਦੇ, ਰੱਬ ਦੇ ਰਾਹ 'ਚ ਨਹੀਂ ਇਹ ਚੱਲਦੀਆਂ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਇੱਕ ਵੀ ਨਾਲ ਨਹੀਂ ਜਾਂਦੀ ਰੀਅਲਾਈਜੇਸ਼ਨ ਵੇਲੇ। ਸੋ ਬੁੱਝਣ ਦੇ ਵਿੱਚ ਫਰਕ ਹੈ, ਜੇ ਬੁੱਝਿਆ ਨਹੀਂ ਹੈ, ਆਪ ਨਾ ਇਹ ਸ੍ਰਿਸ਼ਟ ਮੈਂ ਬਿਨ ਬੂਝੈ ਪਸ ਢੋਰ, ਤਾਂ ਫਿਰ ਆਦਮੀ ਤਾਂ ਅਸੀਂ ਨਾ ਹੋਏ, ਪਸ਼ੂ ਬਣ ਗਏ। ਸੋ ਮਹਾਰਾਜ ਕਹਿੰਦੇ ਬੁੱਝਣ ਦੀ ਲੋੜ ਹੈ, ਬੁੱਝੋ ਇਸ ਗੱਲ ਨੂੰ, ਆਪਣੇ ਸਰੂਪ ਨੂੰ ਬੁੱਝੋ, ਪਰਮੇਸ਼ਰ ਨੂੰ ਬੁੱਝੋ, ਆਪਣੇ ਆਪ ਨੂੰ ਬੁੱਝੋ, ਤੁਹਾਡੇ ਅੰਦਰ ਕੀ ਹੈ ਇਸ ਗੱਲ ਨੂੰ ਬੁੱਝੋ। ਸੋ ਜਦੋਂ ਅਸੀਂ ਬੁੱਝ ਲੈਂਦੇ ਹਾਂ ਫਿਰ ਅਸੀਂ ਪ੍ਰਵਾਨ, ਤਾਂ ਫਿਰ ਅਸੀਂ ਮਨੁੱਖ ਤੋਂ ਉਚੇਰੇ ਹੋ ਜਾਂਦੇ ਹਾਂ ਬੁੱਝਣ ਦੇ ਨਾਲ। ਉਚੇਰੇ ਵੀ ਅਸੀਂ ਇੰਨੇ ਹੋ ਜਾਂਦੇ ਹਾਂ ਕਿ ਜਦੋਂ ਚੀਜ਼ ਬੁੱਝੀ ਗਈ ਵੀ ਇੱਥੇ ਸਾਰੇ ਵਾਹਿਗੁਰੂ ਹੈ, ਹੋਰ ਕੋਈ ਹੈ ਨਹੀਂ, ਤੇ ਪ੍ਰਤੱਖ ਉਹਦੇ ਅਨੁਭਵ ਵਿੱਚ ਸਮਾ ਗਿਆ, ਫਿਰ ਕੀ ਹੋਏਗਾ? ਜਿਨ੍ਹਾਂ ਨਾ ਵਿਸਰੇ ਨਾਮ ਸੇ ਇਕ ਨੇਹਾ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ, ਸਾਈਂ ਵਰਗਾ ਹੀ ਹੋ ਜਾਇਆ ਕਰ। ਸੋ ਜਿਹਨੇ ਬੁੱਝ ਲਿਆ ਉਹ ਸਾਈਂ ਵਰਗਾ ਹੁੰਦਾ, ਤੇ ਜਿਹੜਾ ਗੁਰੂ ਹੈ ਉਹਦਾ ਆਪੇ ਪਰਮੇਸ਼ਰ ਹੁੰਦਾ। ਦੂਸਰੇ ਨੂੰ ਤਾਂ ਅਸੀਂ ਕਹਿੰਦੇ ਹਾਂ ਸਾਈਂ ਵਰਗਾ ਆਤਮ ਰਸ ਜੇ ਜਾਣੀ, ਸੋ ਹੈ ਖਾਲਸ ਦੇ, ਬ੍ਰਹਮ ਹੈ ਮੋਮ ਹੈ ਤਾਜ਼ਮ ਹੈ, ਰੰਚਕ ਨਾਹੀ ਭੇਦ। ਲੇਕਿਨ ਗੁਰੂ ਕੀ ਹੈ? ਸਮੁੰਦਰ ਬਰੋਲ ਸ੍ਰੀ ਰਾਮ ਦੇਖਿਆ, ਇੱਕ ਵਸਤ ਅਨੂਪ ਦਿਖਾਈ, ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਗੁਰ ਪਰਮੇਸ਼ਰ ਏਕੋ ਜਾਣ। ਸੋ ਜਿਸ ਦੇ ਮਨ ਵਿੱਚ ਇਹ ਪ੍ਰੀਤ ਹੋਵੇ, ਪ੍ਰਤੀਤ ਹੋਵੇ, ਉਹਦਾ ਜਿਹੜਾ ਜੀਵਨ ਹੈ ਸੰਸਾਰ ਦੇ ਨਾਲੋਂ ਨਿਆਰਾ ਹੋਇਆ ਕਰਦਾ।